ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਚੈਨਲ ਅਤੇ YouTube channel ਨੂੰ Machhiwara News ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਮੌਲੇਧਾਰ ਵਰਖਾ ਹੋਣ ਨਾਲ ਪਿੰਡਾਂ ਦਾ ਕਾਫੀ ਨੁ- ਹੱਦ ਤੱਕ ਨੁਕਸਾਨ ਹੋਇਆ ਹੈ। ਇੱਥੋਂ ਤੱਕ ਕਿ ਕਈ ਪਿੰਡ ਹੜ੍ਹਾਂ ਕਾਰਨ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਹਨ। ਸਰਕਾਰਾਂ ਵੀ ਉਪਰਾਲੇ ਕਰ ਰਹੀਆਂ ਹਨ, ਪਰ ਕਈ ਜਗ੍ਹਾ ਸਤਲੁਜ ਬੰਨ੍ਹ ਨੂੰ ਢਾਹ ਲੱਗਣ ਕਾਰਨ ਬੰਨਾਂ ਦਾ ਵੀ ਨੁਕਸਾਨ ਹੋਇਆ ਹੈ। ਸਮਾਜ ਸੇਵੀ ਸੰਸਥਾਵਾਂ ਅਤੇ ਨੌਜਵਾਨਾਂ ਨੇ ਰਲ ਕੇ ਹੰਭਲਾ ਮਾਰਿਆ, ਜਿਸ ਕਾਰਨ ਕੁਛ ਹੱਦ ਤੱਕ ਬੰਨਾਂ ਦਾ ਬਚਾਅ ਹੋਇਆ। ਇਸੇ ਤਰ੍ਹਾਂ ਹੀ ਮਾਛੀਵਾੜਾ ਸਾਹਿਬ ਦੇ ਨੌਜਵਾਨ ਹਲਕਾ ਚਮਕੌਰ ਸਾਹਿਬ ਜਾ ਕੇ ਉਹਨਾਂ ਨੇ ਰੋਪੜ ਜ਼ਿਲ੍ਹੇ ਦੇ ਹਲਕਾ ਚਮਕੌਰ ਸਾਹਿਬ ਦੇ ਫਸਿਆਂ ਬੰਨ੍ਹ ਦੀ ਮੁਰੰਮਤ ਕੀਤੀ। ਇੱਥੋਂ ਤੱਕ ਕਿ ਉੱਥੋਂ ਦੇ ਐਮ ਐਲ ਏ ਜਗਤਾਰ ਸਿੰਘ ਦਿਆਲਪੁਰਾ, ਜੋ ਹਲਕਾ ਸਮਰਾਲਾ ਦੇ ਹਨ, ਉਹਨਾਂ ਨੇ ਵੀ ਬੰਨ੍ਹ ਦੀ ਆਪ ਖੁਦ ਜਾ ਕੇ ਮੁਆਇਨਾ ਕੀਤਾ ਅਤੇ ਨੌਜਵਾਨਾਂ ਨਾਲ ਜਾ ਕੇ ਬੰਨ੍ਹ ਦੇ ਉੱਤੇ ਸੇਵਾ ਕੀਤੀ ਅਤੇ ਮਾਛੀਵਾੜਾ ਸਾਹਿਬ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਵੀ ਇਸ ਵਿੱਚ ਸ਼ਮੂਲੀਅਤ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਖਾਸ ਖਬਰ।
ਮੈਂ ਤੁਹਾਨੂੰ ਸਭ ਦੱਸਣਾ ਚਾਹੂੰਗਾ, ਜੇ ਤੁਹਾਨੂੰ ਪਤਾ ਹੀ ਆ ਵੀ ਜਿਹੇ ਜਿਹੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ। ਜੇ ਮੈਂ ਵਿਧਾਨ ਸਭਾ ਹਲਕੇ ਸਮਰਾਲੇ ਦੀ ਗੱਲ ਕਰਾਂ, ਸਮਰਾਲੇ ਦੇ ਵਿੱਚ ਧੁੱਲੇਵਾਲ ਵਾਲਾ ਜਿਹੜਾ ਬੰਨ੍ਹ ਹੈਗਾ ਇਸ ਟਾਈਮ ਬਿਲਕੁਲ ਸਹੀ ਚੱਲਦਾ ਉੱਥੇ ਕੰਮ, ਉੱਥੇ ਸਥਿਤੀ ਹੈ ਜਿਹੜੀ ਬਿਲਕੁਲ ਕੰਟਰੋਲ ਦੇ ਵਿੱਚ ਹੈਗੀ ਆ ਤੇ ਉੱਥੇ ਸਭ ਕੁਝ ਸਹੀ ਚੱਲਦਾ। ਤੇ ਉਹ ਤੋਂ ਬਾਅਦ ਜਿਵੇਂ ਸਾਡੇ ਇੱਕ ਵਿਧਾਨ ਸਭਾ ਹਲਕੇ ਸਮਰਾਲੇ ਤੋਂ ਬਾਹਰ ਨਿਕਲ ਕੇ ਜੇ ਗੱਲ ਕਰੀਏ, ਚਮਕੌਰ ਸਾਹਿਬ ਦਾ ਹਲਕਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਹੈ? ਪੱਸੀਆਂ ਪਿੰਡਾ, ਮੇਨ ਸਹਾਰਨਪੁਰ ਪੈਂਦਾ ਹੈ। ਇੱਥੇ ਬੰਨ੍ਹ ਦੇ ਉੱਪਰ ਕੱਲ ਦੀ ਢਾਹ ਲੱਗੀ ਹੋਈ ਸੀਗੀ, ਜਿੱਥੇ ਆ ਕੇ ਸਾਰੇ ਭਰਾਵਾਂ ਨੇ ਬਾਹਰ ਦਿਖਾਓ, ਸਾਰੇ ਬੰਦੇ ਜਿੰਨੇ ਵੀ ਖੜੇ ਨੇ, ਕੰਟਰੋਲ ਕੀਤਾ ਇਹਨਾਂ ਨੇ ਤੇ ਫੌਜ ਵੀ ਆਈ ਹੋਈ ਆ। ਮੈਂ ਦੱਸਣਾ ਚਾਹੂੰਗਾ ਵੀ ਜਿੱਥੇ ਆਪਾਂ ਸਥਿਤੀ ਨੂੰ ਕੰਟਰੋਲ ਕਰ ਲਿਆ ਆਪਣੇ ਹਲਕੇ ਦੇ ਵਿੱਚ, ਹਨਾ, ਪ੍ਰਸ਼ਾਸਨ ਵਧੀਆ ਲੱਗਿਆ ਹੋਇਆ, ਉੱਥੇ ਇੱਥੇ ਵੀ ਆ ਕੇ ਮੈਂ ਬੜੇ ਮਾਣ ਨਾਲ ਕਹਿ ਸਕਦਾ ਇਸ ਚੀਜ਼ ਨੂੰ, ਜਿੱਥੇ ਸਾਡੀ ਟੀਮ ਲੱਗੀ ਹੋਈ ਆ, ਪਾਰਟੀ ਵਾਈਜ਼ ਤੁਰ ਕੇ ਅਸੀਂ ਸਾਰੇ ਲੱਗੇ ਹੋਏ ਆ ਜਿੰਨੇ ਵੀ ਭਰਾ, ਉੱਥੇ ਸਾਡੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ, ਜੇਸੀਬੀਆਂ ਲੈ ਕੇ ਅ, ਸਾਰੇ ਭਰਾ ਇੱਥੇ ਅ, ਬੰਨ੍ਹ ਨੂੰ ਦੇ ਉੱਪਰ ਕੰਮ ਕਰਨ ਲੱਗੇ ਨੇ ਤੇ ਬੜਾ ਸਾਨੂੰ ਵੀ ਵਧੀਆ ਲੱਗਿਆ ਇਸ ਚੀਜ਼ 'ਚ ਵੀ ਜਿੱਥੇ ਅਸੀਂ ਆਪਣਾ ਕੰਮ ਨਿ- ਨਿਸ਼ਚ ਲਿਆ, ਉੱਥੇ ਉਰੇ ਆ ਕੇ ਕੰਮ ਕਰਨ ਲੱਗੇ ਹਾਂ। ਤੇ ਮੈਂ ਬੇਨਤੀ ਇਹੀ ਕਰੂੰਗਾ ਸਾਰਿਆਂ ਨੂੰ ਵੀ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਤੇ ਧਿਆਨ ਨਾ ਦਿਓ। ਜਿਹੜੀ ਹੁਣ ਇੱਥੇ ਪ੍ਰੋਬਲਮ ਆਈ ਹੈਗੀ ਆ, ਇਹ ਪ੍ਰੋਬਲਮ ਤਾਂ ਸਾਰੀ ਹੱਲ ਹੋਈ ਹੈ ਕਿਉਂਕਿ ਲੋਕਲ ਲੋਕ, ਫੌਜ ਤੇ ਪ੍ਰਸ਼ਾਸਨ ਦੇ ਲੋਕ, ਤੇ ਮੈਂ ਵਿਧਾਨ ਸਭਾ ਹਲਕੇ ਸਮਰਾਲੇ ਦੀ ਧੰਨਵਾਦ ਕਰੂੰਗਾ, ਸਾਰੇ ਜਿੰਨੇ ਵੀ ਮੇਰੇ ਵੀਰ ਭਰਾ ਸਾਰੇ ਇਕੱਠੇ ਹੋ ਕੇ ਇੱਥੇ ਆਏ ਤੇ ਆਹ ਸਥਿਤੀ ਤਾਂ ਸਾਡੇ ਨਾਲ ਸਹੀ ਹੋ ਗਈ। ਤੇ ਮੈਂ ਬੇਨਤੀ ਤੁਹਾਨੂੰ ਵੀ ਇਹੀ ਕਰੂੰਗਾ ਵੀ ਜਿਹੜੇ ਵੀਰ ਭਰਾ ਕੋਲ ਟਾਈਮ ਹੈਗਾ ਵੀ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆ ਕੇ ਕੁਛ ਨਾ ਕੁਛ ਸੇਵਾ ਜ਼ਰੂਰ ਕਰਕੇ ਜਾਓ। ਤੇ ਧੰਨਵਾਦ ਕਰਦਾ ਵੈਸੇ ਸਾਰੇ ਭਰਾਵਾਂ ਦਾ, ਦਿਖਾਓ ਉਧਰ ਫੌਜੀ ਵੀਰਾਂ ਦਾ ਜਿਹੜੇ ਲੱਗੇ ਹੋਏ ਨੇ ਇੱਥੇ ਬੰਨ੍ਹ ਦੇ ਉੱਪਰ। ਸਾਡੇ ਪ੍ਰਧਾਨ ਸਾਹਿਬ ਜਿਹਨਾਂ ਜੇਸੀਬੀ ਭੇਜੀ ਆ ਉੱਥੋਂ, ਨਾਲ ਦੋ ਟਰਾਲੇ ਵੀ ਭੇਜੇ ਨੇ ਇੱਥੇ ਕੰਮ ਕਰਨ ਵਾਸਤੇ, ਤੇ ਨਾਲ ਆਪ ਆਪਣੀ ਸਾਰੀ ਟੀਮ ਲੈ ਕੇ ਆਏ ਨੇ ਇਹ ਵੀ, ਤੇ ਬਾਕੀ ਜਿੰਨੇ ਵੀ ਵੀਰ ਮੇਰੇ ਸਾਰੇ ਭਰਾ ਖੜੇ ਨੇ। ਤੇ ਬਾਕੀ ਵੀ ਇਹੀ ਗੱਲ ਕਰਦਾ ਵੀ ਜਿੱਥੇ ਕਿੱਥੇ ਵੀ ਜਿਹਨੂੰ ਵੀ ਹੈਗਾ ਨਾ, ਟਾਈਮ ਕੱਢ ਕੇ ਜ਼ਰੂਰ ਆਓ ਵੀਰ ਬਣ ਕੇ ਸੇਵਾ ਜ਼ਰੂਰ ਕਰੋ, ਹਨਾ। ਧੰਨਵਾਦ ਸਾਰੇ ਭਰਾਵਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਸੇਵਾ ਜਾਰੀ ਆ ਜੀ ਨਿਰੰਤਰ, ਫਸਿਆ ਬੰਨ।